ਸਤਿ ਸ੍ਰੀ ਅਕਾਲ, ਮੇਰਾ ਨਾਮ ਹੈ ਸਚਿਨ ਅਰੋੜਾ। ਤੁਸੀਂ ਦੇਖ ਰਹੇ ਹੋ India News Punjab ਦਾ ਡਿਜੀਟਲ ਚੈਨਲ। ਤੁਹਾਨੂੰ ਪਤਾ ਹੈ ਅੱਜ ਰਾਮਨੌਮੀ ਹੈ ਤੇ ਅਯੋਧਿਆ ਵਿੱਚ ਬਹੁਤ ਭਵਯ ਜਸ਼ਨ ਹੋਇਆ ਤੇ ਸ਼੍ਰੀ ਰਾਮ ਜੀ ਦਾ ਤਿਲਕ ਵੀ ਕੀਤਾ ਗਿਆ ਸੂਰਜ ਦੀ ਕਿਰਨਾਂ ਦੇ ਨਾਲ। ਲੇਕਿਨ ਅੱਜ ਮੈਂ ਗੱਲ ਕਰਾਂਗਾ ਕਿ ਅਯੋਧਿਆ ਦਾ ਕਿਸ ਤਰੀਕੇ ਨਾਲ ਨਾਤਾ ਹੈ ਸਿੱਖਾਂ ਦੇ ਪਹਿਲੇ ਗੁਰੂ ਗੁਰੂ ਨਾਨਕ ਦੇਵ ਜੀ ਨਾਲ। 1501 ਈਸਵੀ ਵਿੱਚ ਗੁਰੂ ਨਾਨਕ ਦੇਵ ਜੀ ਅਯੋਧਿਆ ਆਏ ਸੀ। ਨਜ਼ਰਬਾਗ ਗੁਰਦੁਆਰਾ ਹੈ ਉੱਥੇ, ਵਹਾਂ ਪਰ 200 ਮੀਟਰ ਦੂਰ, ਉੱਥੋਂ 200 ਮੀਟਰ ਦੂਰ ਸ਼੍ਰੀ ਰਾਮ ਜਨਮ ਭੂਮੀ ਹੈ। ਉਹਨਾਂ ਨੇ ਉੱਥੇ ਦਰਸ਼ਨ ਕੀਤੇ ਸੀ। ਨਜ਼ਰਬਾਗ ਦੇ ਜਥੇਦਾਰ ਜਿਹੜੇ ਬਾਬਾ ਮਹਿੰਦਰ ਸਿੰਘ ਹੈ, ਉਹਨਾਂ ਨੇ ਇਸ ਚੀਜ਼ ਦਾ ਉਲੇਖ ਕੀਤਾ ਹੈ ਕਿ ਜਨਮ ਸਾਖੀ ਵਿੱਚ ਇਸ ਦਾ ਉਲੇਖ ਵੀ ਹੈ ਕਿ ਗੁਰੂ ਸਾਹਿਬ ਇੱਥੇ ਆਏ ਸੀ ਤੇ ਗੁਰੂ ਸਾਹਿਬ ਬ੍ਰਹਮਕੁੰਡ ਉੱਥੇ ਗੁਰਦੁਆਰਾ ਹੈ, ਉੱਥੇ ਇੱਕ ਵ੍ਰਿਕਸ਼ ਦੇ ਥੱਲੇ ਬੈਠੇ ਸੀ। ਉਹ ਬੇਲ ਦਾ ਵ੍ਰਿਕਸ਼ ਸੀ। ਉਹ ਵ੍ਰਿਕਸ਼ ਅੱਜ ਵੀ ਹੈ। ਉਸ ਟਾਈਮ ਗੁਰਦੁਆਰਾ ਨਹੀਂ ਸੀ, ਅੱਜ ਗੁਰਦੁਆਰਾ ਹੈ ਬ੍ਰਹਮਕੁੰਡ ਗੁਰਦੁਆਰਾ, ਜਿੱਥੇ ਭਗਵਾਨ ਸ਼੍ਰੀ ਰਾਮ ਦਾ ਜਨਮ ਹੋਇਆ ਉਸ ਤੋਂ ਸਿਰਫ 200 ਮੀਟਰ ਪਹਿਲੇ। ਤੇ ਅੱਜ ਤੋਂ ਬਾਅਦ ਅਗਰ ਕਦੇ ਅਯੋਧਿਆ ਜਾਣਾ ਹੋਏ ਤੇ ਅਯੋਧਿਆ ਜਾਣਾ ਤੇ ਗੁਰੂਆਂ ਦੇ ਗੁਰਦੁਆਰੇ ਦੇ ਦਰਸ਼ਨ ਜ਼ਰੂਰ ਕਰਕੇ ਆਣਾ, ਇਹ ਯਾਦ ਕਰਕੇ ਕਿ ਗੁਰੂ ਨਾਨਕ ਦੇਵ ਜੀ ਵੀ ਇੱਥੇ ਆਏ ਸੀ ਤੇ ਉਹਨਾਂ ਨੇ ਵੀ ਦਰਸ਼ਨ ਕੀਤੇ ਸੀ।